ਨੱਲੇਵਾਲ ਸਾਹਿਬ ਸਾਨੂੰ ਨਹੀਂ ਬੁਲਾਉਣਾ ਚਾਹੁੰਦਾ ਬਿਲਕੁਲ ਨਾ ਬੁਲਾਵੇ ਭੰਦੇਰ ਸਾਡੇ ਨਾਲ ਗੱਲ ਨਹੀਂ ਕਰਨੀ ਚਾਹੁੰਦਾ ਬਿਲਕੁਲ ਨਾ ਕਰੇ ਤੁਸੀਂ ਕਹਿ ਰਹੇ ਹੋ ਜ਼ਮੀਨਾਂ ਬਚਾਉਣ ਦੇ ਖਾਤਰ ਲੜਦੇ ਨਹੀਂ ਇੱਕ ਜ਼ਿੰਮੇਵਾਰਾਂ ਗੁਮਿਆਨ ਦੰਦਾ ਕਿ ਭਾਰਤੀ ਕਿਸਾਨ ਨੂੰ ਗ੍ਰਾਹਾਂ ਵਾਲੇ ਦਾ ਕਰਜ਼ਾ ਮਾਫ਼ ਕਰਾਉਣੀ ਨਹੀਂ ਜਾਂਦੇ ਮੈਂ ਉਹਨਾਂ ਦਾ ਜਵਾਬ ਤਾਂ ਇਸ ਕਰਕੇ ਦੇਣਾ ਮੈਨੂੰ ਪੈਗਾ ਜ਼ਰੂਰੀ ਹੈ ਪਰ ਰੌਲਾ ਇੱਥੇ ਆ ਕੁਝ ਬੁੱਧੀਜੀਵੀ ਤੱਕੇ ਜਿਹੜੇ ਆਏ ਨੇ ਸਭ ਕੁਝ ਜਾਣਦੇ ਹੋਏ ਅਣਜਾਣ ਹੋ ਕੇ ਬੋਲਦੇ ਨੇ ਇਹ ਸੱਦਾ ਸੰਬੂ ਤੇ ਇੱਕ ਨੌਰੀ ਬਾਰਡਰ ਤੇ ਬੈਠੀਆਂ ਜਥੇਬੰਦੀਆਂ ਵੱਲੋਂ ਆਸੀਂ ਪੰਜਾਬ ਦੀਆਂ ਪੰਜ ਜਥੇਬੰਦੀਆਂ ਜਿਹੜੀ ਉਹਨਾਂ ਦਾ ਹਿੱਸਾ ਨਹੀਂ ਉਹ ਜਥੇਬੰਦੀਆਂ ਅਸੀਂ ਅੱਜ ਫੈਸਲਾ ਕਰਕੇ ਲਗਭਗ ਦਰਜਣ ਥਾਵਾਂ ਦੇ ਉੱਤੇ ਬੈਠੇ ਆਂ ਅਰੇਲਾ ਦੀਆਂ ਦੇ ਹੁਣ ਜਿਹੜਾ ਇਹ ਸਵਾਲ ਉੱਠਦਾ ਹੈ ਵੀ ਤੁਸੀਂ ਇਕੱਠੇ ਨਹੀਂ ਤੁਸੀਂ ਇਕੱਠੇ ਨਹੀਂ ਹੁੰਦੇ ਹੁਣ ਪੜਾਇਆ ਇਸ ਗੱਲ ਦਾ ਕੋਈ ਜਵਾਬ ਹੈ ਕਿਸੇ ਕੋਲੇ ਵੀ ਇਕੱਠੇ ਹੋਰ ਕਿਵੇਂ ਹੁੰਦੇ ਆ ਸਰਦਾਰ ਉਹਨਾਂ ਨੇ ਦਿੱਤਾ ਜਵਰ ਭਾਰਤ ਸਰਕਾਰ ਨੇ ਕੀਤਾ ਰਾ ਭਾਰਤ ਸਰਕਾਰ ਨੇ ਰੋਕੇ ਮੰਗਾ ਸੰਯੁਕਤ ਮੋਰਚੇ ਦੀਆਂ ਨੇ ਜ਼ਖਮੀ ਪੰਜਾਬ ਦੇ ਪੁੱਤਾਂ ਨੂੰ ਕੀਤਾ ਨੌਜਵਾਨ ਸਾਡਾ ਕਿਸਾਨਾਂ ਦਾ ਮੁੰਡਾ ਮਾਰਿਆ ਅਸੀਂ ਲੜਾਈ 'ਚ ਪਿੱਛੇ ਕਦੋਂ ਆ ਬਈ ਉਦੋਂ ਦੀ ਮੈਦਾਨ 'ਚ ਇਹ ਅਸੀਂ ਕਿਸੇ ਡੱਲੇ ਵਾਲ ਖਾਤਰ ਜਾਂ ਪੰਦੇਰ ਖਾਤਰ ਕੋਈ ਧਰਨਾ ਤਾਂ ਨਹੀਂ ਲਾਇਆ ਮੇਲ ਦੀ ਲੇਨ ਤੇ ਸਾਡੇ ਬਖਰੇਵੇਂ ਹੈਗੇ ਆ ਸਾਡਾ ਕਿਸੇ ਨਾਲ ਬੋਲਣਾ ਬੋਲੇ ਨਹੀਂ ਬੋਲਣਾ ਨਾ ਬੋਲੇ ਪਰ ਅਸੀਂ ਜੋ ਕੁਝ ਵੀ ਕਰ ਰਹੇ ਹਾਂ ਅਸੀਂ ਪੰਜਾਬ ਦੇ ਕਿਸਾਨਾਂ ਦੀ ਖਾਤਰ ਕਰ ਰਹੇ ਹਾਂ ਹੁਣ ਦਿੱਲੀ ਜਾਣ ਦਾ ਸੱਦਾ ਆਪਾਂ ਨੇ ਵੀ ਦਿੱਤਾ 14 ਤਰੀਕ ਨੂੰ ਵੀ ਆਪਾਂ ਦਿੱਲੀ ਜਾ ਰਹੇ ਹਾਂ 14 ਤਰੀਕ ਨੂੰ ਹੁਣ ਫਿਰ ਦਿੱਲੀ ਜਾਣ ਦਾ ਸੱਦਾ ਉਹਨਾਂ ਦਾ ਸੀ 13 ਤਰੀਕ ਨੂੰ ਹੁਣ ਛੋੜੇ ਬਾਅਦ ਤੇ ਇਹ ਸਵਾਲ ਉੱਠਦਾ ਹੈ ਵੀ ਦਿੱਲੀ ਹੋ ਜਾ ਰਹੇ ਨੇ ਤੇ ਦਿੱਲੀ ਤੁਸੀਂ ਜਾ ਰਹੇ ਹੋ ਇਹ ਇਕੱਠੇ ਇੱਕ ਤਰੀਕ ਨੂੰ ਕਿਉਂ ਨਹੀਂ ਜਾਇਆ ਗਿਆ ਬਈ ਦਿੱਲੀ ਇਹ ਤਾਂ ਤੁਸੀਂ ਸਵਾਲ ਕਰਦੇ ਹੋਗੇ ਨਾ ਸੋਚਦੇ ਹੋਗੇ ਮਨਾਂ ਚ ਹੁਣ ਇੱਥੇ ਸੋਚਣ ਵਾਲੀ ਗੱਲ ਹੈ ਵੀ ਅਸੀਂ ਦਿੱਲੀ ਜਾ ਰਹੇ ਹਾਂ ਇੱਕ ਦਿਨ ਦੀ ਰੈਲੀ ਕਰਨ। ਸ਼ਾਮ ਨੂੰ ਮੁੜਨਾ ਹੈ। ਉਹ ਸਾਥੀ ਜਾ ਰਹੇ ਨੇ ਦਿੱਲੀ ਦੇ ਵਿੱਚ ਮੋਰਚਾ ਲਾਉਣ। ਐਸ ਗੱਲ ਦਾ ਫਰਕ। ਮੋਰਚਾ ਵੀ ਕਿਹਾ ਜਾ। ਜਿਹੜਾ 2020 ਦੇ ਵਿੱਚ ਲਾਇਆ ਸੀ। ਮੰਗਾ ਕਿਹੜੀਆਂ? ਜਿਹੜੀਆਂ ਮੰਗਾਂ ਦਿੱਲੀ ਮੋਰਚੇ 'ਚ ਨਹੀਂ ਆ ਰਹੀਆਂ ਨੇ ਹੁਣ ਸਵਾਲ ਤਾਂ ਇੱਥੇ ਆਉਂਦਾ ਹੈ ਕਿ ਉਹਦੇ ਤੇ ਉਹਨਾਂ ਦੀ ਆਪਦੀ ਸਹਿਮਤੀ ਹੈ ਜਿਹੜੇ ਗਏ ਨੇ ਜਿਹੜੇ ਨਹੀਂ ਗਏ ਉਹ ਇਹ ਕਹਿੰਦੇ ਨੇ ਵੀ ਪੰਜਨਾ ਚਿਰ ਤੱਕ ਦਿੱਲੀ ਵਾਲਾ 2020 ਦਾ ਮੋਰਚਾ ਉਹਨਾਂ ਚਿਰ ਨਹੀਂ ਲੱਗਦਾ ਜਿੰਨਾ ਚਿਰ ਪੰਜਾਬ ਦੀਆਂ ਸਾਰੀਆਂ ਜੱਜੇ ਬੰਦੀਆਂ ਹਿੰਦੂਸਤਾਨੀਆਂ ਸਾਰੀਆਂ ਜੱਜੇ ਸਹਿਮਤ ਹੋ ਕੇ ਮੋਰਚਾ ਨਹੀਂ ਲਾਉਂਦੀਆਂ ਇਸ ਕਰਕੇ ਮੋਰਚਾ ਲਾਉਣਾ ਦੁਬਾਰਾ ਦਿੱਲੀ ਦੇ ਬਾਗਲਾਂ ਤੇ 2020 ਦੀ ਤਰ੍ਹਾਂ ਬੈਠਣਾ ਇਹ ਛੋਟੀ ਗੱਲ ਨਹੀਂ ਹੈ ਇਹਨੂੰ ਕੱਚੇ ਪੈਰੀਂ ਹੱਥ ਨਾ ਪਾ ਲਿਓ ਸਰਕਾਰ ਤੋਂ ਇਹ ਬਰਦਾਸ਼ਤ ਨਹੀਂ ਹੋਣਾ ਆ ਆਪਣਾ ਫਰਕ ਸੀ ਬਾਈ ਇਸ ਫਰਕ ਦੇ ਨਾਲ ਹੀ ਸਰਕਾਰ ਨੇ ਔਰ ਹੋ ਗਲੇ ਹਰਿਆਣੇ ਨੇ ਹਦਾਂ ਤੇ ਰੋ ਪੁਰ ਦਿੱਲੀ ਤਾਂ ਉਦੋਂ ਵੀ ਨਹੀਂ ਗਏ ਸੀ ਦਿੱਲੀ ਹੁਣ ਵੀ ਨਹੀਂ ਗਏ ਕੀ ਹਰਿਆਣਿਆਂ ਦੇ ਬੰਦਾਂ ਤੇ ਬੈਠ ਕੇ ਮੋਰਚਾ ਲੜਨਾ ਗੈਰਵਾਜ ਬਈ ਕੀ ਮੋਰਚਾ ਸੰਭੂ ਬਾਰਡਰ ਤੇ ਬੈਠ ਕੇ ਹੀ ਲੜਿਆ ਜਾਂਦਾ ਕੀ ਮੋਰਚਾ ਖਨੌਰੀ ਦੀ ਹੱਦ ਤੇ ਇਕੱਠੇ ਹੋ ਕੇ ਹੀ ਲੜਿਆ ਜਾਂਦਾ ਜੇ ਐਸੇ ਨੂੰ ਆਇ ਲੱਗਦਾ ਹੈ ਕਿ ਮੋਰਚਾ ਲੜਨ ਦਾ ਇੱਕੋ ਹੀ ਥਾਂ ਹੈ ਉਹ ਦਿੱਲੀ ਤੇ ਦਿੱਲੀ ਜਾਣ ਦਾ ਰਾ ਫਿਰ ਸਾਥੀਆਂ ਵਾਸਤੇ ਇਹ ਸਵਾਲ ਹੈ ਵੀ ਅਜਰੇਲਾਗੇ ਲੈਨਾਂ ਤੇ ਕਿਉਂ ਆ ਗਏ ਭਾਈ ਜੇ ਸੋਡਾ ਉਹ ਰਾਹ ਸੀ 15 ਤਰੀਕ ਨੂੰ ਸਭ ਤੋਂ ਪਹਿਲਾਂ 13 ਤਰੀਕ ਨੂੰ ਪਾਣੀ ਦੇ ਬਛਾਨਾ ਵੱਜੀਆਂ ਅਸੀਂ ਜਦੋਂ 15 ਤਰੀਕ ਨੂੰ ਰੇਲਾਂ ਤੇ ਆਏ ਸਾਡੇ ਵਾਸਤੇ ਤਾਂ ਇਹ ਸਵਾਲ ਖੜਾ ਹੋ ਗਿਆ ਵੀ ਰੇਲਾਂ ਤੇ ਕੀ ਮੈਂ ਕਹਿੰਦੇ ਦਿੱਲੀ ਚੱਲੋ ਅਜ ਉਹਨਾਂ ਵਾਸਤੇ ਕੋਈ ਸਵਾਲ ਕਿਉਂ ਨਹੀਂ ਖੜਾ ਕਰਦਾ ਵੀ ਬਈ ਤੁਸੀਂ ਇੱਧਰ ਕੀ ਕਰਨਾ ਹੈ ਤੁਹਾਡਾ ਰਾਹ ਤਾਂ ਉੱਧਰ ਹੈ ਇਹ ਮਾੜੀ ਗੱਲ ਨਹੀਂ ਉਹਨਾਂ ਨੇ ਇਹ ਫੈਸਲਾ ਮਾੜਾ ਨਹੀਂ ਕੀਤਾ ਇਹ ਤਾਂ ਚੰਗਾ ਕੀਤਾ ਵੀ ਉਹਨਾਂ ਨੇ ਉੱਥੇ ਬੈਠ ਕੇ ਪੰਜਾਬ ਦੇ ਵਿੱਚ ਐਕਸ਼ਨ ਪਲਾਨ ਕਰ ਲਏ ਹੋਣਾ ਚਾਹੀਦਾ ਇਹ ਸਵਾਗਤ ਕਰਦੇ ਆਂ ਇਹ ਗੱਲ ਦਾ ਪਰ ਜਦੋਂ ਉਹਨਾਂ ਨੇ ਕਾਲ ਪੰਜਾਬ ਦੇ ਵਿੱਚ ਦਿੱਤੀ ਉਦੋਂ ਫਿਰ ਸਾਡਾ ਕੀ ਫਰਜ ਮੰਨਦਾ ਅਸੀਂ ਨੇ ਆਪਣਾ ਫਰਜ ਪੂਰਾ ਕੀਤਾ ਸੱਦਾ ਛੋੜਾ ਕਾਲ ਛੋਡੀ ਫੈਸਲਾ ਤੁਸੀਂ ਕਰਦੇ ਹੋ ਤੇ ਅਸੀਂ ਰੇਲ ਦੇ ਲੈਣਾਂ ਤੇ ਆਇਆ ਕੋਈ ਛੋਟੇ ਨਹੀਂ ਹੋਏ ਕੋਈ ਨਹੀਂ ਕਹਿ ਸਕਦਾ ਵੀ ਤੁਸੀਂ ਮੰਗਰ ਲੱਗ ਕੇ ਆ ਗਏ ਪੰਜਾਬ ਦੇ ਕਿਸਾਨ ਜਿਹੜੇ ਖੁੰਡਾ ਦੇ ਬੈਠੇ ਆ ਜਿਹੜੇ ਘਰਾਂ 'ਚ ਬੈਠੇ ਆ ਜਿਹੜੇ ਬੁੱਢੇ ਜੀਵੀ ਲੋਕ ਨੇ ਉਹ ਦੇਖਣਗੇ ਵੀ ਅਸੀਂ ਕੀ ਕਰ ਰਹੇ ਹਾਂ ਬਾਈ ਇਸ ਕਰਕੇ ਇਹ ਗੱਲ ਸਾਡੇ ਵਖਰੇਵੇਂ ਨੇ ਡੱਲੇਵਾਲ ਸਾਹਿਬ ਸਾਨੂੰ ਨਹੀਂ ਬੁਲਾਉਣਾ ਚਾਹੁੰਦਾ ਬਿਲਕੁਲ ਨਾ ਬੁਲਾਵੇ ਭੰਦੇਰ ਸਾਡੇ ਨਾਲ ਗੱਲ ਨਹੀਂ ਕਰਨੀ ਚਾਹੁੰਦਾ ਬਿਲਕੁਲ ਨਾ ਕਰੇ ਪਰ ਅਸੀਂ ਨਾ ਡੱਲੇਵਾਲ ਦੀ ਖਾਤਰ ਲੜਦੇ ਹਾਂ ਤੇ ਨਾ ਅਸੀਂ ਭੰਦੇਰ ਦੀ ਖਾਤਰ ਲੜਦੇ ਹਾਂ ਅਸੀਂ ਤਾਂ ਪੰਜਾਬ ਦੀ ਕਿਸਾਨੀ ਖਾਤਰ ਲੜਦੇ ਤੇ ਇਹ ਸਾਡਾ ਫਰਜ਼ ਆ ਸੀ ਫਰਜ਼ ਨੂੰ ਪਛਾਣ ਲਿਆ ਗੱਲ ਅਸਲ ਕੀ ਹੈ ਫਿਰ ਇਥੇ ਕਈ ਵਾਰ ਸਵਾਲ ਉੱਠਦਾ ਹੈ ਬਹੁਤ ਵਾਰ ਸਵਾਲ ਉੱਠਦਾ ਹੈ ਕਿ ਉਹ ਗ੍ਰਾਹਾਂ ਵਾਲੇ ਤਾਂ ਨਾ ਕਰਜ ਦੇ ਲੜਦਾ ਚਾਹੁੰਦੇ ਨੇ ਨਾ ਉਹ ਗ੍ਰਾਹਾਂ ਵਾਲੇ ਐਮਐਸਪੀ ਦੀ ਗੱਲ ਅਸੀਂ ਸਵਾਮੀ ਨਾਥ ਸੰਦੀਰਪੁਰ ਤੇ ਗੱਲ ਕਰਨਾ ਚਾਹੁੰਦੇ ਨੇ ਜਦੋਂ ਕੋਈ ਆਗੂ ਕਿਸੇ ਸਟੇਜ ਦੇ ਚੈਨਲ ਦੇ ਮੂਹਰੇ ਖੜ ਕੇ ਆਂਦੇ ਆਂ ਦਿੰਦਾ ਹੈ ਫਿਰ ਮੰਚਾ ਹੁੰਦੀ ਹੈ ਵੀ ਯਾਰ ਕੁਸਤਾ ਦੇਖ ਲਿਆ ਕਰੋ ਜ਼ਮੀਨਾਂ ਬਚਾਉਣ ਦੀ ਲੜਾਈ ਜੇ ਸਭ ਤੋਂ ਵੱਧ ਪੰਜਾਬ ਦੇ ਵਿੱਚ ਲੜੀ ਐ ਤਾਂ ਅਸੀਂ ਨੇ ਲੜੀ ਜੇ ਸਭ ਤੋਂ ਵੱਧ ਸ਼ਹੀਦ ਹੋਏ ਨੇ ਤਾਂ ਸਾਡੇ ਹੋਏ ਨੇ ਮੈਨੂੰ ਪੁੱਛ ਮੈਂ ਪੁੱਛਣਾ ਚਾਹੁੰਦਾ ਸਾਥੀਆਂ ਗਵਿੰਦਪੁਰੇ ਦੀ ਲੜਾਈ ਅਸੀਂ ਇਕੱਠਿਆਂ ਜੱਥੇ ਬੰਦਿਆਂ ਨੇ ਲੜੀਆਂ ਸਰਜੀਤ ਉਮੀਦੀ ਉੱਥੇ ਸ਼ਹੀਦ ਹੋਇਆ ਔਰ ਕਰਨੇ ਮਾਲਕੀ ਹੱਕ ਦੀ ਲੜਾਈ ਅਸੀਂ ਅੰਮ੍ਰਿਤਸਰ ਦੇ ਵਿੱਚ ਕੱਲਿਆਂ ਨੇ ਲੜੀ ਐ ਸਾਧੂ ਸਿੰਘ ਤਖਤੂਪੁਰਾ ਉੱਥੇ ਸ਼ਹੀਦ ਹੋਇਆ ਜ਼ਮੀਨਾਂ ਬਚਾਉਣ ਦੀ ਲੜਾਈ ਠਕੌਂਦਾ ਗਰੁੱਪ ਵਾਲਿਆਂ ਨੇ ਮਾਨਸਾ ਦੇ ਵਿੱਚ ਲੜੀ ਐ ਪਿਰਤ ਸਿੰਘ ਚੱਕਲੀਪੁਰ ਸ਼ਹੀਦ ਹੋਇਆ ਜ਼ਮੀਨਾਂ ਦੀ ਲੜਾਈ ਵਾਸਤੇ ਸ਼ਹੀਦ ਹੋਇਆ ਕੌਣ ਕਹਿੰਦਾ ਵੀ ਇਹ ਜ਼ਮੀਨਾਂ ਦੀ ਲੜਾਈ ਕਿਹੜੀ ਜਿਹੜਾ ਜਥੇਬੰਦੀ ਹੈ ਜਿਹੜੀ ਕਰਜ਼ੇ ਪਿੱਛੇ ਤੇ ਜ਼ਮੀਨਾਂ ਨੂੰ ਬਚਾਉਣ ਦੀ ਖਾਤਰ ਨਹੀਂ ਲੜੂਗੀ ਬਾਈ ਤੁਸੀਂ ਕਹਿ ਰਹੇ ਹੋ ਜ਼ਮੀਨਾਂ ਬਚਾਉਣ ਦੇ ਖਾਤਰ ਲੜਦੇ ਨਹੀਂ ਭਾਰਤ ਮੈਣਾ ਦੀਆਂ ਪ੍ਰੋਜੈਕਟ ਵਾਸਤੇ ਪਾਈਪ ਲਾਈਨਾਂ ਜਿੰਨੀਆਂ ਨਿਕਲ ਰਹੀਆਂ ਨੇ ਕਟੋ-ਕਟ ਪੰਜਾਬ ਦੇ ਵਿੱਚ ਚਾਰ ਤੇ ਪਾਈਪ ਲਾਈਨਾਂ ਦੀਆਂ ਲੜਾਈਆਂ ਕਦਾ ਬਸ ਦੋ 6 ਮਹੀਨੇ ਤੋਂ ਪੰਜਾਬ ਦੇ ਵਿੱਚ ਹੁਣ ਤੱਕ ਅਸੀਂ ਲਾ ਕੇ ਰੱਖੇ ਨੇ ਬਾਈ ਇਹ ਕਹਿਣਾ ਖੇਤਾਂ ਦੀ ਜ਼ਮੀਨਾਂ ਦੀ ਲੜਾਈ ਇੱਕ ਜ਼ਿੰਮੇਵਾਰ ਆਗੂ ਬਿਆਨ ਦਿੰਦਾ ਹੈ ਕਿ ਭਾਰਤੀ ਕਿਸਾਨ ਨੂੰ ਗ੍ਰਾਹਾਂ ਵਾਲੇ ਦਾ ਕਰਜ਼ਾ ਮਾਫ਼ ਕਰਾਉਣਾ ਹੀ ਨਹੀਂ ਚਾਹੁੰਦੇ ਕਿਉਂ ਭਈ ਸਾਡੇ ਸਰ ਕਰਜ਼ਾ ਨਹੀਂ ਅਸੀਂ ਕਰਜ਼ਾ ਦੇਣਾ ਨਹੀਂ ਜੇ ਫਿਰ ਕਰਜ਼ਾ ਵੀ ਮਾਫ਼ ਕਰਾਉਂਦੇ ਫਿਰ ਅਸੀਂ ਬਰੰਟ ਕਬਜ਼ੇ ਕਿਉਂ ਰੋਕ ਰਹੇ ਹਾਂ ਫਿਰ ਕੁਰਕੀਆਂ ਕਿਉਂ ਰੋਕ ਰਹੇ ਹਾਂ ਫਿਰ ਲੁਧਿਆਣੇ ਅਸੀਂ ਕੀ ਕਰਨ ਗਏ ਸੀ ਬੈਂਕ ਪੂਰੇ ਤਰ ਡਾਣਾ ਫਿਰ ਅਸੀਂ ਭਗਵਤ ਮਾਨ ਦੀ ਕੋਠੀ ਬੁਰੇ ਮੀਨਾ ਬੈਠਿਆ ਕਾਲੀ ਰਾਤ ਰ ਬੈਠੇ ਸੀ ਸਾਥੀਓ ਸੋਚ ਕੇ ਗੱਲ ਕਰਿਆ ਕਰੋ ਹੁਣ ਇਹਨਾਂ ਦਾ ਆਪਣੇ ਸਾਥੀਆਂ ਦੀ ਗੱਲ ਹੈ ਮੈਂ ਉਹਨਾਂ ਦਾ ਜਵਾਬ ਤਾਂ ਇਸ ਕਰਕੇ ਦੇਣਾ ਮੈਨੂੰ ਪੈਗਾ ਜ਼ਰੂਰੀ ਹੈ ਪਰ ਰੌਲਾ ਇੱਥੇ ਆ ਕੁਝ ਬੁੱਧੀ ਜਿਹੀ ਵੀ ਤਰਕੇ ਜਿਹੜੇ ਆ ਨੇ ਸਭ ਕੁਝ ਜਾਣਦੇ ਹੋਏ ਅਣਜਾਣ ਹੋ ਕੇ ਬੋਲਦੇ ਨੇ ਉਹ ਇਹ ਕਹਿੰਦੇ ਨੇ ਐਮਐਸਪੀ ਦੀ ਗਰੰਟੀ ਕਾਨੂੰਨ ਬਣਾਤਾ ਜੇ ਫਿਰ ਤਾਂ ਗਰੀਬ ਲੋਕਾਂ ਨੂੰ ਤਾਂ ਬਹੁਤ ਔਖਾ ਹੋ ਜਾਊਗਾ ਭਾਈ ਉਹ ਭਲੇ ਮਾਨਸੋ ਜਿਹੜੇ ਐਮਐਸਪੀ ਦੀ ਗਰੰਟੀ ਕਾਨੂੰਨ ਦੀ ਜਦੋਂ ਗੱਲ ਕਰਦੇ ਆ ਸੀ ਅਸੀਂ ਤਾਂ ਉਹ ਨਾਲ ਪੀਡੀਐਸ ਦੀ ਮੰਗ ਵੀ ਕਰਦੇ ਆ ਅਸੀਂ ਇਹ ਗੱਲ ਕਹਿੰਦੇ ਆ ਕਿ ਸੀ+2 ਪਲੱਸ 50 ਪਲੱਸ ਸਰਕਾਰੀ ਖਰੀਦ ਤੇ ਪੀ ਡੀ ਐਸ ਦਾ ਗਰੰਟੀ ਕਾਨੂੰਨ ਬਣਾਇਆ ਜਾਵੇ ਅਸੀਂ ਕਹਿੰਦੇ ਆ ਕਿ ਸਾਡੇ ਤੋਂ ਖਰੀਦਿਆ ਹੋਇਆ ਅਨਾਜ 50% ਸਬਸਿਡੀ ਦੇ ਕੇ ਗਰੀਬਾਂ ਨੂੰ ਅਨਾਜ ਦਿੱਤਾ ਜਾਵੇ ਇਹ ਤੁਸੀਂ ਤੁਸੀਂ ਤਾਂ ਮੰਡੀਆਂ ਹੀ ਖਤਮ ਕਰਨਾ ਚਾਹੁੰਦੇ ਹੋ ਤੁਸੀਂ ਤਾਂ ਗਦਾਮਾ ਅਡਾਨੀ ਦੇ ਬਾਨੀਆਂ ਦੇ ਗਦਾਮਾ ਦੇ ਵਿੱਚ ਇਹ ਮਾਲ ਜਮ੍ਹਾਂ ਕਰਕੇ ਇਹ ਸਦਾ ਵਾਸਤੇ ਇਹਨੂੰ ਇਹਦੇ ਫੱਟੀ ਪੋਚਣਾ ਚਾਹੁੰਦੇ ਹੋ ਇੱਕ ਪਾਸੇ ਪ੍ਰਧਾਨ ਮੰਤਰੀ ਜੀ ਬਿਆਨ ਦੇ ਜਾਂਦੇ ਆ ਕਿ ਜਾਂਤਰਿਕ ਵੰਡ ਪ੍ਰਣਾਲੀ ਵਾਲੀ ਤਕੀਮ 2025 ਤੱਕ ਲਾਗੂ ਰਹੂਗੀ ਜਿਤੇ 17 ਲੱਖ ਕਰੋੜ ਰੁਪਈਆ ਲੱਗਦਾ ਹੈ ਸਾਲ ਦਾ ਉਹਨ 17 ਲੱਖ ਕਰੋੜ ਰੁਪਇਆ ਉਤੇ ਤਾਂ ਲੱਗਦਾ ਹੈ ਉਹ ਲੋਕਾਂ ਨੂੰ ਜਿਨ੍ਹਾਂ ਨੂੰ ਤੁਸੀਂ ਅਨਾਜ ਫਰੀ ਦਿੰਨੇ ਹੋ ਫਿਰ ਇਹਦਾ ਸਾਨੂੰ ਮੰਨਣਾ ਪਊ ਕਿ ਸਮਾਜ ਦਾ 57% ਹਿੱਸਾ ਭਾਰਤ ਵਿੱਚ ਹੋ ਰਹਿਣਾ ਹੈ ਜਿਨ੍ਹਾਂ ਦੇ ਕੋਲੇ ਹੱਥਾਂ ਨੂੰ ਕੰਮ ਨਹੀਂ ਇਸ ਕਰਕੇ ਉਹਨਾਂ ਨੂੰ ਅਨਾਜ ਖਰੀਦਣ ਦੀ ਸਮਰੱਥਾ ਨਹੀਂ ਸੱਚੀ ਅਨਾਜ ਫਰੀ ਦਿੰਨੇ ਆ ਇਹ ਬਿਮਾਰੀ ਦਾ ਇਲਾਜ ਇਹ ਤਾਂ ਨਹੀਂ ਕਿ ਕੋਈ ਭੁੱਖਾ ਹੈ ਉਹਨੂੰ ਰੋਟੀ ਦੇ ਦੋ ਜੇ ਉਹਦੇ ਬਿਮਾਰੀ ਦਾ ਇਲਾਜ ਕਰਨਾ ਹੈ ਤਾਂ ਉਹਨੂੰ ਰਜਗਾਰ ਦਿਓ ਤਾਂ ਕਿ ਕਦੇ ਵੀ ਨਾ ਰੋਟੀ ਮੰਗੇ ਤੁਹਾਡੇ ਕੋਲੋਂ ਜੇ ਮੋਦੀ ਸਾਹਿਬ 80 ਕਰੋੜ ਲੋਕ ਕਹਿੋ ਜਣੇ ਕਿ ਜਿੰਨਾ ਕੋਲੇ ਅਨਾਜ ਖਰੀਦਣ ਵਾਸਤੇ ਆਟਾ ਚੌਲ ਖਰੀਦਣ ਵਾਸਤੇ ਪੈਸਾ ਨਹੀਂ ਤਾਂ ਇਹ ਢੀਂਗਾ ਨਾ ਮਾਰੋ ਵੀ ਦੇਸ਼ ਬੜੀ ਆਰਥਿਕ ਬਸਤਾ ਬਣਨ ਜਾ ਰਿਹਾ ਇਹ ਢੀਂਗਾ ਨਾ ਮਾਰੋ ਖੇਤੀ ਕਿਹੋ ਜਿਹਾ ਸੈਕਟਰ ਹੈ ਜਿਹੜਾ ਬਹੁਤ ਵੱਡੇ ਹਿੱਸੇ ਨੂੰ ਰੋਜ਼ਗਾਰ ਦੇ ਸਕਦਾ ਰੋਜ਼ਗਾਰ ਦੇ ਸਾਧਨ ਕਿਹੜੇ ਨੇ ਬਈ ਰੋਜ਼ਗਾਰ ਦਾ ਸਾਧਨ ਪੰਜਾਬ ਹਿੰਦੂਸਤਾਨ ਦੇ ਵਿੱਚ ਸਭ ਤੋਂ ਵੱਡਾ ਖੇਤੀ ਹੈ ਖੇਤੀ ਹੁੰਦੀ ਕਿੱਥੇ ਹੈ ਖੇਤੀ ਹੁੰਦੀ ਹੈ ਜ਼ਮੀਨ ਤੇ ਫਿਰ ਭਾਰਤ ਕੋਲੇ ਜ਼ਮੀਨ ਕਿੰਨੀ ਹੈ ਭਾਰਤ ਕੋਲੇ ਜ਼ਮੀਨ ਹੈ 80 ਕਰੋੜ ਏਕੜ ਤੇ 80 ਕਰੋੜ ਚ ਸਾਡੇ ਕੋਲੇ ਕਿੰਨੀਆਂ ਪੰਜਾਬ ਕੋਲੇ ਪੰਜਾਬ ਕੋਲੇ ਜ਼ਮੀਨ ਹੈ 1 ਕਰੋੜ ਏਕੜ 1 ਕਰੋੜ ਏਕੜ ਦੇ ਵਿੱਚ ਲਗਭਗ 1 ਕਰੋੜ ਕਿਸਾਨ ਕਿਸੇ ਕਿਸਾਨ ਤੇ ਮਜ਼ਦੂਰ ਗੁਜ਼ਾਰਾ ਕਰਦੇ ਨੇ ਤੇ ਇਹ 1 ਕਰੋੜ ਜਿਹੜੇ ਖੇਤੀ ਦੇ ਨਾਲ ਜੁੜੇ ਹੋਏ ਲੋਕ ਨੇ ਇਹਨਾਂ ਦੀ ਜੀਡੀਪੀ ਕਦੇ ਡਾਊਨ ਨਹੀਂ ਹੋਈ ਕਰੋਨਾ ਕਾਲ ਦੌਰਾਨ ਵੀ ਇਹਨਾਂ ਦੇ ਨਾਲ ਕਿੰਨੇ ਕਾਰੋਬਾਰ ਹੋਰ ਜੁੜੇ ਹੋਏ ਨੇ ਇਹ ਵੀ ਇਸ ਧੰਦੇ ਨਾਲ ਜਿਹੜਾ ਬਹੁਤ ਵੱਡੇ ਹਿੱਸੇ ਨੂੰ ਰੋਟੀ ਦੇ ਸਕਦਾ ਹੈ ਇਧਰ ਨੂੰ ਤਰੱਕੀ ਵੱਲ ਨੂੰ ਕਿਉਂ ਨਹੀਂ ਵਧਿਆ ਗਿਆ ਬਈ 80 ਕਰੋੜ ਏਕੜ ਜ਼ਮੀਨ ਦੇ ਵਿੱਚ 40 ਕਰੋੜ ਏਕੜ ਇਹੋ ਜਿਹਾ ਜਿੱਥੇ ਪਾਣੀ ਦੀ ਵਜ੍ਹਾ ਕਰਕੇ ਪਜਾਉ ਨਹੀਂ ਹੈ ਉਹ ਉਹ ਪਾਣੀ ਦਾ ਪ੍ਰਬੰਧ ਕਿਹਨੇ ਕਰਨਾ ਬਾਈ ਇਹ ਵੀ ਅਸੀਂ ਨੇ ਕਰਨਾ ਜੇ ਤੁਸੀਂ 40 ਕਰੋੜ ਦੇ ਵਿੱਚ 40 ਕਰੋੜ ਏਕੜ ਜ਼ਮੀਨ ਨੂੰ ਉਹਨੂੰ ਉਪਜਾਊ ਕਰ ਦਿੰਨੇ ਹੋ ਤਾਂ ਦੁਨੀਆ ਦੀ ਅੱਧੀ ਵਾਦੀ ਉੱਥੇ ਅਡਜਸਟ ਅਪੰਜਾਬ ਹਿੰਦੁਸਤਾਨ ਦੀ ਅੱਧੀ ਜਵਾਰਦੀ ਉਹਦੇ ਵਿੱਚ ਅਡਜਸਟ ਹੋ ਸਕਦੀ ਹੈ ਆਰਥਿਕ ਹਾਲਤ ਤੁਹਾਡੀ ਕੀ ਬਣ ਜੂਗੀ ਬਈ ਸੋਡੇ ਆਪਦੇ ਮਹਾਨ ਨੀਤੀ ਜੋਗ ਦੱਸਦਾ ਹੈ ਕਿ ਪਾਣੀ 10 ਕਰੋੜ ਏਕੜ ਜ਼ਮੀਨ ਇਹੋ ਜੀ ਹੈ ਜਿਹੜੀ ਬਹੁਤ ਥੋੜੇ ਪੈਸੇ ਨਾਲ ਅਪਗ੍ਰੇਡ ਕੀਤੀ ਜਾ ਸਕਦੀ ਹੈ ਜਿਹੜੀ 10 ਪੰਜਾਬਾਂ ਦੀ ਜ਼ਮੀਨ 45000 ਕਰੋੜ ਰੁਪਏ ਰਾਟ ਪੈਰਵਾਰ ਦੇਣ ਵਾਲੀ ਹੋ ਸਕਦੀ ਹੈ ਕਿੰਨੇ ਲੋਕ ਸੈੱਟ ਹੋ ਜਾਣਗੇ ਉਹਦੇ ਚ ਭਾਈ ਕਟੋ-ਕਟ 8 ਕਰੋੜ ਲੋਕਾਂ ਨੂੰ ਰੋਜ਼ਗਾਰ ਮਿਲਦਾ ਹੈ ਜੇ ਤੁਹਾਡੀ ਨੀਤ ਹੋਵੇ ਰਜਗਾਰ ਦੇਣ ਦੀ ਫਿਰ ਤੁਸੀਂ ਇੱਧਰ ਨੂੰ ਪਾਓ ਤੁਸੀਂ ਪੁੱਠਾ ਕੰਮ ਕਰ ਰਹੇ ਹੋ بجائے ਕਿਸਾਨਾਂ ਨੂੰ ਜ਼ਮੀਨ ਦੇਣ ਦੇ ਉਹ ਪਾਲਸੀ ਲੈ ਕੇ ਆ ਰਹੇ ਹੋ ਉਹ ਮਾਡਲ ਲੈ ਕੇ ਆ ਰਹੇ ਹੋ ਕਿ ਜਿਹੜੀਆਂ ਛੋਡੇ ਕੋਲੇ ਜ਼ਮੀਨਾਂ ਨੇ ਇਹ ਸਾਰੀਆਂ ਖੋਕੇ ਤੁਸੀਂ ਕਾਰਪੋਰੇਟਾਂ ਦੇ ਦੋ ਕਿਉਂਕਿ ਇਹ ਪਾਲਸੀ ਸਾਮਰਾਜੀ ਮੁਲਕਾਂ ਦੀ ਕਿਉਂਕਿ ਇਹ ਪਾਲਸੀ ਬਿਸ਼ਪ ਪਰਸਾਂਸਤਾ ਦੀ ਹੈ। ਐ ਹੋਇਆ ਅਮਰੀਕਾ ਦੇ ਵਿੱਚ। ਐ ਹੋਇਆ ਮੈਕਸੀਕੋ ਦੇ ਵਿੱਚ। ਐ ਹੋਇਆ ਸਪੇਨ ਦੇ ਵਿੱਚ। ਅਮਰੀਕਾ ਦੇ ਵਿੱਚ ਤੁਸੀਂ ਸਾਰੇ ਜਾਣਦੇ ਹੋ ਬਾਈ। ਅਮਰੀਕਾ ਨੂੰ ਡਿਵੈਲਪਡ ਕੰਟਰੀ ਕਿਹਾ ਜਾਂਦਾ ਬਹੁਤ ਵੱਡਾ। ਦੁਨੀਆ ਦਾ ਠਾਣੇਦਾਰ। ਦੁਨੀਆ ਤੇ ਰਾਜ ਕਰਨ ਵਾਲਾ। ਜਿੱਦੀ ਸਾਰੀ ਪਾਲਿਸੀ ਦੁਨੀਆ ਤੇ ਚੱਲਦੀ ਹੈ। ਭਲਾ ਮੈਨੂੰ ਇਹ ਦੱਸੋ ਬਾਈ। ਉੱਥੇ ਅੱਜ ਤੋਂ 20 ਸਾਲ ਪਹਿਲਾਂ 15% ਲੋਕ ਖੇਤੀ ਕਰਦੇ ਸੀ। ਉਦੋਂ ਬਾਅਦ 6% ਰਹਿ ਗਏ। ਉਦੋਂ ਬਾਅਦ ਹੁਣ 1.5% ਰਹਿ ਗਏ। ਉਹ ਜ਼ਮੀਨ ਕੌਣ ਲੈ ਗਿਆ? ਜਿਹੜਾ ਮਾਡਲ ਤੁਸੀਂ ਲਿਆਂਦਾ ਹੈ ਜੇ ਅਮਰੀਕਾ ਦੇ ਕਿਸਾਨਾਂ ਕੋਲੋਂ ਖੋ ਕੇ ਬਿਲ ਗੇਟਸ ਵਰਗਿਆਂ ਕੋਲੇ ਆ ਗਈ। ਇਹੀ ਪੌਂਚੀਏ ਤੇ ਲਾਗੂ ਕਰਨਾ ਚਾਹੀਦਾ ਪੰਜਾਬ ਚ ਜਿਹੜੇ ਸਾਡੇ ਕੋਲੇ 2-2 ਢਾਈ-ਢਾਈ ਏਕੜ ਨੇ ਇਹ ਵੀ ਤੁਸੀਂ ਕਾਰਪੋਰੇਟ ਬਾਨਿਆਂ ਡਾਨਿਆਂ ਦੇ ਪੱਲੇ ਪਾਉਣਾ ਚਾਹੁੰਦੇ ਸਾਡੀ ਜਿਹੜੀ ਰੋਟੀ ਹੈ ਜਿਹਦੇ ਨਾਲ ਸਾਡੇ ਕੋਲੇ ਤੇਲ ਨਾ ਹੋਵੇ ਸਾਡੇ ਕੋਲੇ ਪੈਟਰੋਲ ਨਾ ਹੋਵੇ ਸਾਡੇ ਕੋਲੇ ਬਿਜਲੀ ਨਾ ਹੋਵੇ ਸਾਡੇ ਕੋਲੇ ਟਰੈਕਟਰ ਨਾ ਹੋਣ ਤੁਸੀਂ ਸਾਡੇ ਸਾਰੇ ਪਾਸੇ ਫੰਗ ਕੱਢ ਦੋ ਕੱਲੀ ਸਾਡੀ ਜ਼ਮੀਨ ਰਹੇ ਅਸੀਂ ਉੱਤੇ ਰੋਟੀ ਖਾ ਲਾਂਗੇ ਵੇ ਵੀ ਕੋੜਾ ਜਨਤ ਜੜਾ ਵੱਡਣ ਦੀ ਤੇਰੀ ਹੈ ਜene ਭਰਾਓ ਉਹ ਪਾਲਸੀ ਹੈ ਜਿਹਦੇ ਮੈਂ ਬਾਰ ਬਾਰ ਮੈਂ ਕਹਿੰਦਾ ਹੁਣ ਨਾ ਕਿ ਜਿਹੜੀ ਸਾਡੀ ਚੁਣੀ ਹੋਈ ਸਰਕਾਰ ਹੈ ਜਿਹਨੂੰ ਤੁਸੀਂ 2024 ਦੇ ਵਿੱਚ ਚੁਣਨਾ ਹੈ ਅਰੰਗ ਉਹਦਾ ਕੋਹਾ ਜਾਂ ਵੀ ਹੋਵੇ ਚਾਹੇ ਛੋਡੇ ਰੀਆਂ ਪਗਾਰੀ ਹੋਵੇ ਚਾਹੇ ਚਿਕੀਆਂ ਵਾਲੀ ਹੋਵੇ ਚਾਹੇ ਨੀਲੀਆਂ ਵਾਲੀ ਹੋਵੇ ਇੱਕੋ ਇੱਕ ਗੱਲ ਤੇ ਖੜਦੇ ਨੇ ਵੀ ਬਿਸ਼ਪ ਪਰ ਨਮੀਆਂ ਦੀਆਂ ਆਰਥਿਕ ਨਮੀਆਂ ਆਰਥਿਕ ਨੀਤੀਆਂ ਅਸੀਂ ਉਸੇ ਤਰ੍ਹਾਂ ਹੂਬ ਹੂ ਲਾਗੂ ਕਰਾਂਗੇ ਕੁਰਸੀ ਦਾ ਰੌਲਾ ਜ਼ਰੂਰ ਹੈ ਨੀਤੀ ਦੇ ਨਾਲ ਕੋਈ ਰੌਲਾ ਨਹੀਂ ਰੌਲਾ ਨੀਤੀ ਬਦਲਦਾ ਹੈ ਇਸ ਕਰਕੇ ਉਹ ਸਰਕਾਰ ਜਿਹੜੀ ਚੁਣਨ ਜਾ ਰਹੇ ਹੋ ਤੁਸੀਂ ਉਨੇ ਜਿਹੜੀਆਂ ਆਹ ਨੀਤੀਆਂ ਲੈ ਕੇ ਗਾਹਾਂ ਬਦਲਣ ਇਹ ਕੱਲੀ ਰੋਟੀ ਰੂਟੀ ਖਾਣ ਨਹੀਂ ਛੋੜਾਏ ਇਹਨਾਂ ਨੇ ਛੋੜਾ ਪਾਣੀ ਵੀ ਖੋਣਾ ਬਾਈ ਪਾਣੀ ਮੈਂ ਤਾਂ ਇੱਥੇ ਰਹਿਣਾ ਪਤਾ ਨਹੀਂ ਨਹੀਂ ਰਹਿਣਾ ਸਾਲਾਂ ਡੇਢ ਸਾਲਾਂ ਦੋ ਸਾਲਾਂ ਪਰ ਕਦੇ ਯਾਦ ਕਰਿਓ ਅੱਜ ਤੋਂ 1990 ਦੀ ਗੱਲ ਹੋਣੀ ਹੈ ਇਹ ਅਸੀਂ ਕਿਸੇ ਆਡੇ 'ਚ ਕਿਹਾ ਸੀ ਵੀ ਪੰਜਾਬ ਦੇ ਵਸਨੀਕੋ ਪੰਜਾਬ ਦੀ ਧਰਤੀ ਤੇ ਪੌ ਲੱਗਦੇ ਨੇ ਤੇ ਤੁਸੀਂ ਪਾਣੀ ਮੁੱਲ ਖਰੀਦਿਆ ਕਰੋਗੇ ਸੱਚ ਨਹੀਂ ਸੀ ਕੋਈ ਮੰਨਦਾ ਕਿਉਂਕਿ ਇਹ ਤਾਂ ਗੱਲ ਮੰਨਣ ਵਾਲੀ ਹੈ ਹੀ ਨਹੀਂ ਸੀ ਲੱਗਦੀ ਨਹੀਂ ਸੀ ਨਲਕਾ ਤਾਂ ਜਦੋਂ ਮਰਜੀ ਲਾ ਲੈਂਦੇ ਉਧਰੋਂ ਕਪਾਹ ਵਾਲੀਆਂ ਬੱਟ ਦੇ ਖੜੀਆਂ ਹੁੰਦੀਆਂ ਅਸੀਂ ਨਲਕਾ ਤੁਰਤੀ ਲਾ ਲੈਂਦੇ ਉਹਨਾਂ ਦੇ ਇੱਕ ਫਾਂਟ ਲਾਉਣ ਤੋਂ ਪਹਿਲਾਂ ਪਹਿਲਾਂ ਨਲਕਾ ਲਾ ਕੇ ਪਾਣੀ ਪੀਂਦੇ ਇੱਥੇ ਪਾਣੀ ਮੁੱਲ ਪੰਜ ਦਰਿਆਵਾਂ ਦੀ ਧਰਤੀ ਤੇ ਪਾਣੀ ਮੁੱਲ ਜੇ ਸਾਨੂੰ ਹੁਣਾਂ ਕਹਿ ਦਈਏ ਵੀ ਸਾਹ ਵੀ ਤੁਸੀਂ ਮੁੱਲ ਦੇ ਲਿਆ ਕਰੋਗੇ ਤੁਹਾਨੂੰ ਹੁਣ ਵੀ ਉਪਰੀ ਲੱਗਦੀ ਹੈ ਇਹ ਬਾਈ ਜੇ ਇਹ ਹਾਲ ਤਾਂ ਨਾ ਕੰਟਰੋਲ ਹੋਇਆ ਤਾਂ ਤੁਸੀਂ ਹਾਕ ਮਾਰ ਕੇ ਕਹਿਆ ਕਰੋ ਮੈਂ ਭਈਆ ਆਕਸੀਜਨ ਦਾ ਪੈਟ ਦੇਣਾ ਬੁਢੇ ਨੂੰ ਸਾਹ ਨਹੀਂ ਆਉਂਦਾ ਇੱਧਰ ਨੂੰ ਜਾ ਰਹੇ ਹੈ ਬਾਈ ਇਸ ਕਰਕੇ ਸਾਡੀਆਂ ਤੇ ਉਹਨਾਂ ਦੀਆਂ ਮੰਗਾ ਵੀ ਟਕਰਾਂਦੀਆਂ ਨੇ ਪਾਲਸੀਆ ਵੀ ਟਕਰਾਂਦੀਆਂ ਨੇ ਜਦੋਂ ਸਾਡੀਆਂ ਮੰਗਾ ਉਹਨਾਂ ਦੀ ਨੀਤੀ ਨਾਲ ਟਕਰਾਂਦੀਆਂ ਨੇ ਤਾਂ ਢੇੜ ਹੋਣੇ ਬਾਜਬ ਨੇ ਢੇੜਾ ਨੂੰ ਕੋਈ ਟੋੜ ਨਹੀਂ ਸਕਦਾ ਪਰ ਕਹੇ ਜੇ ਢੇੜ ਹੋਣ ਤੇ ਕਦੋਂ ਢੇੜ ਹੋਣ ਕਿਸ ਹਾਲਤ ਚ ਪੜਿਆ ਜਾਵੇ ਕਿੰਨਾ ਪੜਿਆ ਜਾਵੇ ਇਸ ਗੱਲ ਨੂੰ ਧਿਆਨ ਚ ਰੱਖ ਕੇ ਕਿ ਸਰਕਾਰ ਨਾਲੋਂ ਉੱਤੋਂ ਦੀ ਅਜੇ ਸੀ ਨਹੀਂ ਹੋਏ ਕੋਈ ਬੜਕਾ ਮਰੀ ਜਾਵੇ ਕਿ ਸਰਕਾਰ ਨੂੰ ਅਸੀਂ ਡਰੜ ਕੇ ਲੰਘ ਜਾਗੇ ਆమే ਆਪਣੀ ਤਾਕਤ ਦਾ ਗਲਤ ਅੰਦਾਜ਼ਾ ਨਾ ਲਾਉਣਾ ਪਰ ਫਿਰ ਸਾਡੇ ਤੇ ਸਵਾਲ ਇਹ ਹੈ ਵੀ ਤੁਸੀਂ ਕਿਹੜਾ ਪੜਦੇ ਨਹੀਂ ਰਹੇ ਬਾਈ ਸੋਡੇ ਵੇਲੇ ਕਿਹੜਾ ਨੁਕਸਾਨ ਨਹੀਂ ਹੋਇਆ ਹਾਂ ਹੋਏ ਨੇ ਹਾਂ ਪੜਿਆ ਹਾਂ ਪੜਾਂਗੇ ਪਰ ਉਦੋਂ ਸਾਨੂੰ ਪਤਾ ਹੁੰਦਾ ਵੀ ਨੁਕਸਾਨ ਸਾਡੇ ਹੀ ਹੋਣਾ ਅਸੀਂ ਜਾਣ ਬੁੱਝ ਕੇ ਨੁਕਸਾਨ ਕਰਾਉਨੇ ਆ ਸਰਕਾਰ ਡਾਢੀ ਹੁੰਦੀ ਐ ਅਸੀਂ ਕਮਜ਼ੋਰ ਹੁੰਨੇ ਆ ਉਦੋਂ ਸਾਡਾ ਪਿਛਲਾ ਦਾ ਹੁੰਦਾ ਵੀ ਹੁਣ ਇਦੋਂ ਗਾਹਾਂ ਦਾ ਕੁਝ ਬਣਦਾ ਨਹੀਂ ਹੁਣ ਫਿਰ ਜਿਹੜੇ ਮੱਥੇ ਪਾਟਣਗੇ ਅਸੀਂ ਖੂਨ ਦੇ ਲਿਬੜੇ ਹੋਏ ਛੱਗੇ ਪਾਟੇ ਹੋਏ ਮੱਥੇ ਲੋਕਾਂ ਕੋਲੇ ਲੈ ਕੇ ਜਾਂਦੇ ਆਂ ਬਾਈ ਕੁੱਟਦੇ ਕੁੱਟੇਸ ਕਰਕੇ ਦਿੱਤੇ ਕਿ ਤੁਸੀਂ ਘਰਾਂ ਚ ਬੈਠਿਓ ਕੁੱਟੇਸ ਕਰਕੇ ਦਿੱਤੇ ਵੀ ਤੁਸੀਂ ਗਿਣਤੀ ਥੋੜੀ ਐ ਕੁੱਟੇਸ ਕਰਕੇ ਇਹਦੇ ਜ਼ਿਆਦੀ ਤਾਕਤ ਨੂੰ ਪਛਾਣਦੇ ਨਹੀਂ ਕੁੱਟੇਸ ਕਰਕੇ ਦਿੱਤੇ ਵੀ ਤੁਸੀਂ ਇਹ ਗੱਲਾਂ ਨੂੰ ਨਹੀਂ ਪਛਾਣਦੇ ਜਿਨ੍ਹਾਂ ਲਈ ਖਤਰਾ ਸੀ ਲੜਦੇ ਆਂ ਐ ਲੈ ਕੇ ਜਾਂਦੇ ਆਂ ਬਾਈ ਕਾ ਇਸ ਕਰਕੇ ਹਰ ਇੱਕ ਜਥੇਬੰਦੀ ਦਾ ਤਰੀਕਾ ਵੱਖਰਾ ਵੱਖਰਾ ਹੈ। ਮਿੰਟ ਟਾਈਮ ਤੋਂ ਵੀ ਦੱਸ ਦਿਓ ਬਾਈ। ਹਰ ਇੱਕ ਜਥੇਬੰਦੀ ਦਾ ਤਰੀਕਾ ਵੱਖਰਾ ਵੱਖਰਾ ਹੈ। ਅਸੀਂ ਸੰਘਰਸ਼ ਸ਼ਬਦ ਦੇ ਤਰੀਕੇ ਨਾਲ ਲੜਦੇ ਹਾਂ। ਅਸੀਂ ਕਹਿ ਰਹੇ ਹਾਂ ਮੈਂ ਜਿਹੜੀ ਗੱਲ ਦਾ ਜ਼ਿਕਰ ਕਰਦਾ ਸੀ ਕਿ ਐਮਐਸਪੀ ਪਲਾਂ ਜਦੋਂ ਅਸੀਂ ਇਹ ਗੱਲ ਕਹਿੰਨੇ ਆ ਐਮਐਸਪੀ ਦਾ ਗਰੰਟੀ ਕਾਨੂੰਨ ਬਣਾਓ। ਤਾਂ ਨਾਲ ਅਸੀਂ ਐਵੇਂ ਵੀ ਕਹਿੰਨੇ ਆ ਵੀ ਪਬਲਿਕ ਸੈਕਟਰ ਨੂੰ ਸਰਕਾਰੀ ਰੱਖੋ ਹੁਣ ਜੇ ਪਬਲਿਕ ਸੈਕਟਰ ਨੂੰ ਸਰਕਾਰੀ ਰੱਖਣ ਦੀ ਗੱਲ ਕਰਦੇ ਆਂ ਅਸੀਂ ਐਂ ਐਂ ਕਹਦੇ ਆ ਵੀ ਜਿਹੜੇ ਸ਼ੋਪਿੰਗ ਮਾਲ ਨੇ ਬੜੇ ਬੜੇ ਉਹਨਾਂ ਨੂੰ ਬੰਦ ਕਰੋ ਕਿ ਕੋਈ ਪਰਚੂਨ ਖੇਤਰ ਬਚਾਉਣਾ ਹੈ ਅਸੀਂ ਕਹਿੰਦਾ ਵੱਡੀਆਂ ਵੱਡੀਆਂ ਇੰਡਸਟਰੀਆਂ ਨੇ ਜਿਹੜੀਆਂ ਉਹ ਛੋਟੇ ਇੰਡਸਟਰੀ ਨੂੰ ਖਾਣਾ ਜਾਂ ਰੇਜ ਪਲਸੀ ਬਦਲੋ ਅਸੀਂ ਕਹਿੰਦੇ ਵੀ ਜਿੰਨਾ ਪਬਲਿਕ ਸੈਕਟਰ ਹੈ ਜੇ ਉਹ ਸਰਕਾਰੀ ਹੋਊਗਾ ਜਿਹੜੇ ਸਾਡੇ ਪੜ੍ਹਨ ਵਾਲੇ ਮੁੰਡੇ ਨੇ ਉਹਨਾਂ ਨੂੰ ਰਜਗਾਰ ਉੱਥੇ ਜਿਹੜਾ ਮਿਲੂਗਾ ਉਹ ਸਰਕਾਰੀ ਮਿਲੂਗਾ ਹੁਣ ਜਦੋਂ ਇਹ ਕਹਿੰਦੇ ਨੇ ਵੀ ਸਰਕਾਰੀ ਰਜਗਾਰ ਮੰਗਦੇ ਹੋ ਫਸਲਾਂ ਤੇ ਐਮਐਸਪੀ ਦੀ ਗਰੰਟੀ ਮੰਗਦੇ ਹੋ ਵਡਾਪਾ ਪੈਨਸ਼ਨ 10000 ਰੁਪਏ ਮੰਗਦੇ ਹੋ ਇਹ ਪੈਸੇ ਕਿੱਥੋਂ ਆਉਣਗੇ ਫਿਰ ਇਹ ਸਵਾਲ ਹੈ ਵੀ ਪੈਸੇ ਤਾਂ ਸਾਡੇ ਨੇ ਨਾ ਬਾਈ ਅਸੀਂ ਤਾਂ ਇਹ ਕਹਿੰਦੇ ਆ ਵਿਉਕਤ ਤਾਂ ਹਮੇਸ਼ਾ ਫੇਲ ਹੁੰਦਾ ਹੈ ਜਿਹੜੇ ਕਿੱਤੇ ਚ ਹੋਈ ਹੋਈ ਆਮਦਨ ਉਸ ਕਿੱਤੇ ਤੇ ਮੁੜ ਕੇ ਨਾ ਲੱਗੇ ਹੁਣ ਜਿਹੜੀ ਖੇਤੀ ਦੀ ਆਮਦਨ ਹੈ ਜੇ ਮੁੜ ਕੇ ਖੇਤੀ ਤੋਂ ਤਾਂ ਲੱਗੂਗੀ ਜੇ ਖੇਤੀ ਤੇ ਸਾਡੇ ਵਿਚਾਲੇ ਸਰਕਾਰ ਦੇ ਤੇ ਸਾਡੇ ਵਿਚਾਲੇ ਦੂਜਾ ਕੋਈ ਬੰਦਾ ਨਾ ਹੋਵੇ ਅਸੀਂ ਕਹਿੰਦਾ ਮੀਡਲਮੈਨਾਂ ਨੂੰ ਕੱਢ ਦਿਓ ਪ੍ਰਾਈਵੇਟ ਏਜੰਸੀਆਂ ਨੂੰ ਕੱਢ ਦਿਓ ਪ੍ਰਾਈਵੇਟ ਵਪਾਰੀਆਂ ਨੂੰ ਵਿੱਚੋਂ ਕੱਢ ਦੋ ਸਰਕਾਰ ਸਾਡੇ ਕੋਲੋਂ ਮਾਲ ਲਵੇ ਜਿਹੜਾ 10 ਲੱਖ ਕਰੋੜ ਦਾ ਮਾਲ ਬਣਦਾ ਸਰਕਾਰ ਸੱਤੋ ਖਰੀਦੇ ਉਹ ਕੱਚੇ ਮਾਲ ਤੋਂ ਪੱਕਾ ਮਾਲ ਬਣਾ ਕੇ ਜਿੱਥੇ ਮਰਜੀ ਵੇਚ ਲੈ ਲੇ ਮੁਨਾਫਾ ਜੇ ਉਹ ਮਾਲ ਖਰੀਦ ਕੇ ਵਪਾਰੀਆਂ ਨੂੰ ਬਣਾਵਾ ਹੁੰਦਾ ਤਾਂ ਉਹ ਮਾਲ ਖਰੀਦ ਕੇ ਸਰਕਾਰ ਕਿਉਂ ਨਹੀਂ ਉਹ ਮੁਨਾਫਾ ਲੈ ਸਕਦੀ ਜੇ ਸਰਕਾਰ ਕੋਲੇ ਮੁਨਾਫਾ ਹੁੰਦਾ ਦਾ ਸਰਕਾਰੀ ਖਜ਼ਾਨੇ ਦਾ ਮੁੜ ਕੇ ਪੈਸਾ ਸਾਡੀ ਛੇਤਲੀ ਜਨਤਾ ਤੇ ਲੱਗਦਾ ਹੈ ਉਹਦੇ ਨਾਲ ਸਾਡਾ ਫਾਇਦਾ ਹੁੰਦਾ ਇਸੇ ਤਰ੍ਹਾਂ ਸਾਰੇ ਪਬਲਿਕ ਸੈਕਟਰ ਦਾ ਬਿਜਲੀ ਦਾ ਵਿਦਿਆ ਦਾ ਸਿਹਤ ਸੇਵਾਵਾਂ ਦਾ ਰੇਲਵੇ ਦਾ ਬੰਦਰਗਾਹਾਂ ਦਾ ਹਵਾਈ ਅੱਡਿਆਂ ਦਾ ਬੱਸ ਅੱਡਿਆਂ ਦਾ ਸਾਰਿਆਂ ਦਾ ਮੁਨਾਫਾ ਸਾਡੇ ਕੋਲ ਆਵੇ ਤੇ ਸਾਡੇ ਬੱਚੇ ਸਾਰੇ ਸਰਕਾਰੀ ਨੌਕਰੀਆਂ ਹੋਣ ਦੇਣ ਇਹ ਇਸ ਗੱਲ ਨੂੰ ਤਾਂ ਤੁਸੀਂ ਫੇਰ ਕਰ ਹੀ ਜਾਂਦੇ ਹੋ ਤੁਸੀਂ ਤਾਂ ਇੱਕ ਹੀ ਜੀ ਪਾਲਿਸੀ ਲਿਆਂਦੀ ਕਿ ਤੁਸੀਂ ਫੌਜ ਦੇ ਵਿੱਚ ਵੀ ਪਤਾ ਨਹੀਂ 4 ਸਾਲ ਵਾਸਤੇ ਅਗਦੀ ਸਕੀਮ ਜੀ ਹੋਰ ਲੈਂਦੀ ਨਵੀਂ ਕਿ 4 ਸਾਲ ਵਾਸਤੇ ਭਰਤੀ ਕਰੋ ਤੇ 4 ਸਾਲ ਵਾਲਿਆਂ ਨੂੰ ਪਹਿਲਾਂ ਫੌਜਾਂ ਦੇ ਭੇਜ ਹੱਡਾਂ ਦੇ ਭੇਜ ਦਿਓ ਅਨਟ੍ਰੈਂਡ ਮੁੰਡੇ ਹੁੰਦੇ ਨੇ ਉਹਨਾਂ ਨੂੰ ਪਤਾ ਨਹੀਂ ਹੁੰਦਾ ਉਹ ਉੱਥੇ ਹੋਈ ਜਾਣ ਸ਼ਹੀਦ ਕਿਉਂਕਿ ਲੋਕਾਂ ਦੇ ਜਾਏ ਨੇ ਕਿਸਤਿਆਂ ਦੇ ਜਾਏ ਨੇ ਮਰਦੇ ਨੇ ਮਰ ਜਾਣਗੇ ਤੁਸੀਂ ਤਾਂ ਸਗੋਂ ਇਹ ਪਾਲਸੀ ਲੈਂਦੀ ਇਹ ਨਹੀਂ ਕਿ ਡਿਵੈਲਪਮੈਂਟ ਦਾ ਕੀ ਕਰਨੀ ਸੀ ਤੁਸੀਂ ਤਾਂ ਪਾਲਸੀ ਵੀ ਲੈ ਕੇ ਆ ਰਹੇ ਹੋ ਕਿ ਆ ਪੁਲਿਸ ਦੇ ਥਾਣੇ ਠਾਣੇ ਨਹੀਂ ਹੋਣੇ ਚਾਹੀਦੇ ਇੱਕ ਡੀਐਸਪੀ ਨੂੰ ਠੇਕਾ ਦਿਓ ਉਹ ਪੰਜ ਚਾਰ ਥਾਣੇ ਚਲਾਊਗਾ ਠੇਕਾ ਉਹ ਲੈ ਲੈ ਤਨਖਾਹ ਉਹਦੇ ਕੋਲੇ ਹੋਵੇ ਤੇ ਮੁੰਡੇ ਭਰਤੀ ਕਰੇ ਆਪਣੀ ਮਰਜ਼ੀ ਦੇ ਕੋਈ ਮੈਡੀਕਲ ਨਹੀਂ ਕੋਈ ਕੁਛ ਨਹੀਂ ਅਠ ਅਠ ਹਜ਼ਾਰ ਦੇ ਵਿੱਚ ਨੌਕਰੀਆਂ ਪੁਲਿਸ ਵਾਲੇ ਵਿਕਰੇ ਕਰਨਗੇ ਇਹ ਸਾਰੀ ਪਾਲਸੀ ਇਹ ਨਹੀਂ ਗੱਲ ਵੀ ਇਹ ਇਹ ਹੋ ਨਹੀਂ ਸਕਦੀ ਇਹ ਜਿਹੜੇ ਹੁਣ ਰੈਗੂਲਰ ਭਰਤੀ ਹੋਏ ਨੇ ਮੁੰਡੇ ਉਹਨਾਂ ਦਾ ਐ ਲੱਗਦਾ ਹੋਣਾ ਵੀ ਇਹ ਕਿਵੇਂ ਹੋ ਜੂ ਜੇ ਐਂ ਦੇਖਣਾ ਬਾਈ ਜਿਹੜੇ ਸਰਕਾਰੀ ਹਸਪਤਾਲਾਂ ਦੇ ਵਿੱਚ ਮੁੰਡੇ ਰੱਖੇ ਹੋਏ ਨੇ ਕੰਟੈਕਟ ਤੇ ਜਾ ਕੇ ਉਹਨਾਂ ਨੂੰ ਪੁੱਛ ਲੋ ਬੀਐਸਸੀ ਨਰਸਾਂ ਦੀ ਕੀਤੀ ਹੋਈ ਐ ਜੀਐਨਐਮ ਕੀਤਾ ਹੋਇਆ ਐ ਏਐਲਐਮ ਕੀਤਾ ਹੋਇਆ ਤਨਖਾਹ ਭਰਦੇ ਨੇ 35000 ਦਸਕਤ ਕਰਾਉਂਦੇ ਨੇ 35000 ਤੇ ਤੇ ਦਿੰਦੇ ਨੇ 12000 ਕਹਿ ਕੇ ਵੀ 35 ਦੇ ਸੈਨ ਕਰਨੇ ਪਏ ਆ ਕਿਉਂਕਿ ਸਰਕਾਰ ਉਹਨਾਂ ਨੂੰ ਤਨਖਾਹ 35000 ਦੇ ਦਿੰਦੀ ਹੈ 35 ਦੇ ਹਿਸਾਬ ਨਾਲ ਤੇ ਕਹਾ ਉਹਨਾਂ ਨੇ ਮੁਲਾਜ਼ਮਾਂ ਨੂੰ ਆਪਣੀ ਮਰਜ਼ੀ ਦੇ ਹਿਸਾਬ ਨਾਲ ਤਨਖਾਹ ਦਿੰਦੀ ਹੈ ਆ ਰੌਲਾ ਸਾਡਾ ਇਹ ਰੌਲਾ ਕੱਲਾ ਖੇਤੀ ਦਾ ਰੌਲਾ ਨਹੀਂ ਹੈ ਕਿਉਂਕਿ ਅਸੀਂ ਕੱਲੀ ਖੇਤੀ ਨਹੀਂ ਕਰਦੇ ਸਾਡੇ ਮੁੰਡੇ ਵੀ ਜਾਂਦੇ ਨੇ ਕੁੜੀਆਂ ਵੀ ਜਾਂਦੀਆਂ ਨੇ ਉਹ ਪੜ੍ਹਦੀਆਂ ਵੀ ਨੇ ਉਹ ਨੌਕਰੀ ਵੀ ਕਰਦੀਆਂ ਨੇ ਉਹ ਪੁਲਿਸ ਚ ਵੀ ਨੇ ਉਹ ਫੌਜ ਚ ਵੀ ਨੇ ਅਸੀਂ ਮਾਪੇ ਆ ਇਸ ਜਮਾਤ ਦੇ ਇਹ ਕੱਲੀ ਆਪਣੀ ਗੱਲ ਨਹੀਂ ਕਰਦੇ ਅਸੀਂ ਉਸ ਵਿਰਾਸਤ ਚ ਆ ਕਿ ਜ਼ਮੀਨ ਦੇ ਵਿੱਚ ਦਾਣਾ ਡੇਗਣ ਤੋਂ ਪਹਿਲਾਂ ਜਦੋਂ ਚਿੜੀ ਦੀ ਜਨਾਰ ਦੀ ਹਾਈ ਦੀ ਪਾਲੀ ਦੀ ਮਜ਼ਦੂਰ ਦੀ ਸਾਰਾ ਦਾ ਦਾ ਇੱਕ ਬਾਈ ਬੀ ਸੜਦੇ ਉਗਦਾ ਤਾਂ ਪਿੱਛੋਂ ਹੈ ਸਾਨੂੰ ਕਹਿ ਦਨਗੇ ਜੇ ਤੁਸੀਂ ਠੇਕਾ ਲਿਆ ਪੁਰਸ ਵਾਲਿਆਂ ਦਾ ਤੁਸੀਂ ਠੇਕਾ ਲਿਆ ਅਧiatਕਾਂ ਦਾ ਤੁਸੀਂ ਠੇਕਾ ਲਿਆ ਬਿਜਲੀ ਮੁਲਾਜ਼ਮਾਂ ਦਾ ਤੁਸੀਂ ਠੇਕਾ ਲਿਆ ਮਜ਼ਦੂਰਾਂ ਦਾ ਕਿਉਂ ਭਈ ਇਹ ਧਰਤੀ ਤੇ ਨਹੀਂ ਜੰਮੇ ਇਹਨਾਂ ਦੀ ਤੁਸੀਂ ਲੁੱਟ ਨਹੀਂ ਕਰਦੇ ਇਹਨਾਂ ਨਾਲ ਧੱਕੇ ਨਹੀਂ ਹੁੰਦੇ ਅਸੀਂ ਕਿਉਂ ਦਾ ਗੱਲ ਕਰੀਏ ਕਿਉਂਕਿ ਜੇ ਉਹ ਵੀ ਸੰਕਟ 'ਚ ਨੇ ਅਸੀਂ ਵੀ ਸੰਕਟ 'ਚ ਆ ਅਸੀਂ ਇਕੱਠੇ ਹੋ ਕੇ ਕਿਉਂ ਨਹੀਂ ਲੜ ਸਕਦੇ ਜੇ ਸਾਡੇ ਨਾਲ ਤੁਸੀਂ ਸਰਕਾਰ ਤੱਕ ਨਹੀਂ ਦਬੀ ਜਾਂਦੀ ਹੈ ਸਾਨੂੰ ਅਸੀਂ ਇੱਕ ਦੂਜੇ ਦੀ ਸਪੋਰਟ ਕਿਉਂ ਨਹੀਂ ਕਰ ਸਕਦੇ ਆ ਪਾਲਸੀ ਨਾਲ ਨੂੰ ਰੜਕਦੀ ਹੈ ਬਾਈ ਆ ਗੱਲ ਇਹਨਾਂ ਨੂੰ ਰੜਕਦੀ ਹੈ ਦੂਜੀ ਜਥੇਬੰਦੀ ਦੂਜੀ ਨਾਲ ਨਾਲ ਇਕੱਠੀ ਹੋ ਜੇ ਦੂਜੀ ਜਥੇਬੰਦੀ ਕਿਸੇ ਦੂਜੀ ਜਥੇਬੰਦੀ ਦੀ ਸਪੋਰਟ ਤੇ ਨਾਲ ਚਲੀ ਜਾਵੇ ਆ ਸਾਂਝੇ ਹੋਣ ਦੇਣਾ ਨਹੀਂ ਚਾਹੁੰਦੇ ਇਹਨਾਂ ਨੂੰ ਰੜਤਦੀ ਹੈ ਜਿਹੜੀ ਜਥੇਬੰਦੀ ਇਹ ਕਹਿੰਦੀ ਹੈ ਨਾ ਬਾਈ ਵੀ ਅਸੀਂ ਮਜ਼ਦੂਰਾਂ ਤੋਂ ਕੀ ਲੈਣਾ ਜਿਹੜੀ ਜਥੇਬੰਦੀ ਇਹ ਕਹਿੰਦੀ ਹੈ ਵੀ ਅਸੀਂ ਅਧਿਆਪਕਾਂ ਤੋਂ ਕੀ ਲੈਣਾ ਜਿਹੜੀ ਜਥੇਬੰਦੀ ਇਹ ਕਹਿੰਦੀ ਹੈ ਵੀ ਅਸੀਂ ਬਿਜਲੀ ਮੁਲਾਜ਼ਮਾਂ ਤੋਂ ਕੀ ਲੈਣਾ ਜੇ ਤਾਂ ਪ੍ਰੇਖਾ ਬਾਈ ਇਕੱਲੇ ਇਕੱਲੇ ਨੂੰ ਸਾਰਿਆਂ ਨੂੰ ਕੁੱਟਣਗੇ ਬਾਰੀ ਬਾਰੀ ਨਾਲ ਕੁੱਟਿਆ ਕਰਨਗੇ ਤੁਸੀਂ ਦੇਖ ਕੇ ਮਸਾਲਾ ਜਗਾ ਦੇ ਇਸ ਕਰਕੇ ਲੜਾਈ ਵੱਡੀ ਹੈ ਡਾਡਾ ਦੁਸ਼ਮਣ ਸੋਡੀ ਲੜੀ ਹੋਈ ਲੜਨ ਦਾ ਤਰੀਕਾ ਇਹੋ ਜਿਹਾ ਹੋਣਾ ਚਾਹੀਦਾ ਹੈ ਕਿ ਸਰਕਾਰ ਜਦੋਂ ਅਟੈਕ ਤੇ ਆਵੇ ਦੁਨੀਆਂ ਦੇ ਲੋਕਾਂ ਨੂੰ ਦਿਖੇ ਕਿ ਇਜ਼ਰਾਈਲ ਨੇ ਗਾਜ਼ਾ ਦੇ ਵਿੱਚ ਕਿਸ ਤਰ੍ਹਾਂ ਦਾ ਇਹ ਹਲਚਲ ਮਚਾ ਕੇ ਲੋਕਾਂ ਦਾ ਕਤਲੇਆਮ ਕੀਤਾ ਹੋਇਆ ਹੈ 30000 ਲੋਕ ਮਾਰੇ ਗਏ ਇਜ਼ਰਾਈਲ ਦੇ ਵਿੱਚ ਗਾਜ਼ਾ ਪੱਟੀ ਦੇ ਲਗਭਗ 26000 ਦੇ ਲਗਭਗ ਔਰਤਾਂ ਤੇ ਬੱਚੇ ਮਾਰੇ ਆ ਤੋਏ ਤੋਏ ਹੋ ਰਹੀ ਹੈ ਅਮਰੀਕਾ ਦੀ ਸਾਰੀ ਦੁਨੀਆ 'ਚ ਐਂ ਬੈਠੇ ਲੋਕਾਂ ਤੇ ਕੋਈ ਅਤਿਆਚਾਰ ਕਰੂਗਾ ਬਾਈ ਆਹੀ ਜਿਹੜੇ ਪੁਲਿਸ ਵਾਲੇ ਬੈਠੇ ਨੇ ਜਿਹੜੇ ਉਹਨਾਂ ਨਾਲ ਨੇ ਬੇਟੀਆਂ ਲਾ ਕੇ ਫਿਰ ਸਿੱਧ ਨਾਲ ਕੇ ਛੋਡੇ ਨਾਲ ਆਉਣਗੇ ਹਾਲਤ ਪੈਦਾ ਕਰੋ ਤੁਸੀਂ ਇਸ ਕਰਕੇ ਗੱਲਾਂ ਵਿਚਾਰਨ ਦੀ ਲੋੜ ਹੈ ਗੱਲਾਂ ਸਮਝਣ ਦੀ ਲੋੜ ਹੈ ਤੁਸੀਂ ਬਹੁਤ ਸੋਚਵਾ ਨਾ ਰੋਜ ਹੀ ਮੈਦਾਨ ਚੋਂ ਅੱਜ 9 ਤਰੀਕ 10 ਤਰੀਕ ਹੈ 8 ਤਰੀਕ ਨੂੰ ਆਪਾਂ ਔਰਤ ਦਿਵਸ ਮਨਾ ਕੇ ਆਏ ਸਾਰੀਆਂ ਭੈਣਾਂ ਉੱਥੇ ਸੀ ਇੱਕ ਅੱਧਾ ਦਿਨ ਵਿੱਚ ਫੇਰ ਹੈ 14 ਨੂੰ ਫੇਰ ਜਾਣਾ ਬਈ 13 ਨੂੰ ਤੁਰਨਾ ਹੋਵੇ ਸ਼ਾਇਦ ਤੁਸੀਂ ਇਸ ਕਰਕੇ ਤੁਸੀਂ ਜੇ 2 ਦਿਨ ਦਾ ਪ੍ਰੋਗਰਾਮ ਹੈ ਖੁਰਕ ਜੀ ਦਾ ਛੋਡੇ ਵੀ ਹੋਣ ਲੱਗ ਜਾਂਦੇ ਵੇ ਪ੍ਰੋਗਰਾਮ ਕੋਈ ਆਏ ਨਹੀਂ ਇਸ ਕਰਕੇ ਲੱਗੇ ਰਹੋ ਜਚੇ ਰਹੋ ਲੜਨ ਵਾਲੇ ਲੋਕ ਨੇ ਜਿਹੜੇ ਉਹ ਹਮੇਸ਼ਾ ਹੀ ਖਾੜੇ 'ਚ ਹੁੰਦੇ ਨੇ ਜੇ ਕਣਕ ਨੂੰ ਪਾਣੀ ਲਾਉਨੇ ਤੁਸੀਂ ਤਾਂ ਵੀ ਖਾੜੇ 'ਚੋਂ ਜੇ ਸਪਰੇਅ ਕਰਦੇ ਤੁਸੀਂ ਤਾਂ ਵੀ ਖਾੜੇ 'ਚੋਂ ਦੇ ਘਰਾਂ ਦੇ ਵਿੱਚ ਆਪਦਾ ਘਰ ਦਾ ਕੰਮ ਕਰਦੇ ਤੁਸੀਂ ਤਾਂ ਵੀ ਮੈਦਾਨ 'ਚੋਂ ਇਸ ਕਰਕੇ ਲੱਗੇ ਰਹੋ ਬਹੁਤ ਚੰਗੀ ਤਨਾ ਬਹੁਤ ਚੰਗੀ ਗੱਲ ਇਹ ਹੈ ਵੀ ਤੁਸੀਂ ਹਰ ਗੱਲ ਨੂੰ ਫੜਿਆ ਕਰੋ ਜਿਹੜੀ ਆ ਐਕਸ਼ਨ ਹੈ ਸੋਨੂੰ ਸਵਾਲ ਕਰ ਸਕਦੇ ਨੇ ਕੋਈ ਵੀ ਯਾਰ ਸੱਦਾ ਤਾਂ ਹੈ ਉਹਨਾਂ ਦਾ ਸੀ ਤੁਸੀਂ ਹੁਣ ਉਹਨਾਂ ਦੇ ਮਗਰ ਲਾ ਕੇ ਤੁਰ ਗਏ ਤੁਸੀਂ ਜਿਹਨਾਂ ਦੇ ਮਗਰ ਲਾ ਕੇ ਜਾਣਾ ਸੀ ਫਿਰ ਸਿੰਭੂ ਤੇ ਕਾਹ ਤੋਂ ਨਹੀਂ ਗਏ ਖਨੌਰੀ ਕਿਉਂ ਨਹੀਂ ਗਏ ਹੁਣ ਇਸ ਗੱਲ ਦਾ ਜਵਾਬ ਜੇ ਤੁਹਾਡੇ ਕੋਲੇ ਹੋਵੇ ਤਨਾ ਫਿਰ ਇਹ ਕਹੋ ਪਰ ਅਵੀ ਮਾੜਾ ਕੀ ਕੀਤਾ ਸੱਦਾ ਉਹਨਾਂ ਦਾ ਉਹਨਾਂ ਨੇ ਸੱਦਾ ਕਾਹਦੇ ਵਾਸਤੇ ਦਿੱਤਾ ਵੀ ਕਿਸਾਨਾਂ ਦੀਆਂ ਸਮੱਸਿਆਵਾਂ ਵਾਸਤੇ ਕਿਸਾਨ ਸਾਡੇ ਨਾਲ ਵੀ ਨੇ ਕਿਸਾਨ ਉਹਨਾਂ ਨਾਲ ਵੀ ਨੇ ਕਿਸਾਨ ਉਹ ਵੀ ਨੇ ਜਿਹੜੇ ਨਾ ਹੁਣਾਂ ਨਾਲ ਨੇ ਨਾ ਸਾਡੇ ਨਾਲ ਨੇ ਫਿਰ ਜੇ ਪੰਜਾਬ ਦੇ ਸਾਰੇ ਕਿਸਾਨਾਂ ਦਾ ਇਕੱਠੇ ਹੋ ਕੇ ਲੜ ਕੇ ਸਾਡਾ ਫਾਇਦਾ ਹੁੰਦਾ ਫਿਰ ਕਿਉਂ ਨਾ ਕਰੀਏ ਭਾਈ ਇਸ ਕਰਕੇ ਤੁਹਾਨੂੰ ਵਧਾਈ ਆ ਇਸ ਗੱਲ ਤੇ ਕਿ ਤੁਹਾਡਾ ਕੋਈ ਕਿੰਤੂ ਪ੍ਰਾਂਤੂ ਨਹੀਂ ਤੁਸੀਂ ਆਏ ਹੋ ਐ ਮੈਂ ਲਾਸਟ ਦੇ ਵਿੱਚ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਆਪਣਾ